ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਵੇਖੋ ਜੀ ਅੱਜ ਫਿਰ ਹਨੇਰਾ ਹੋ ਚੁੱਕਿਆ ਅੱਜ ਇੱਥੇ। ਹਨੇਰਾ ਹੋ ਹੀ ਜਾਣਾ ਰੂਟ ਬੜਾ ਸਾਡਾ ਲੰਮਾ ਹੁੰਦਾ। ਤੇ ਅੱਜ ਵੀ ਗਾਂ ਬਾਈ ਜੀ ਕਿੰਨੇ ਗਾਵਾਂ ਲੈ ਕੇ ਆਂਦੀਆਂ?
ਅੱਜ 6 ਜੇ ਭਾਜੀ ਹੈ 6 ਭਾਜੀ ਅੱਜ
ਗਾਵਾਂ ਛੇ ਜੇ।
ਛੇ ਲੈ ਕੇ ਦੇ ਆ। ਤੇ ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਜੀ।
ਲਿਆਓ ਫਿਰ ਗਾਂ ਇੱਥੇ ਖੜੀ ਕਰ ਲਿਆ ਕੇ ਪਹਿਲਾਂ। ਆ, ਕਿਵੇਂ ਗੋਰਾ ਫਿਰ ਵਧੀਆ ਫੋਟੋ ਆ ਰਹੀ ਵਧੀਆ ਆ ਜਾਓ ਫਿਰ ਲਿਆਓ।
ਵਧੀਆ ਵਧੀਆ ਸਹੀ ਆ ਦੀ
ਹੋਰ ਬਾਈ ਸਭ ਵਧੀਆ ਚੱਲ ਰਿਹਾ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਤੁਹਾਨੂੰ।
ਵਧੀਆ ਵਧੀਆ Sandeep ਭਾਜੀ ਉਹ ਕੋਈ ਨਹੀਂ ਕੋਈ ਨਹੀਂ ਸਤਿ ਸ਼੍ਰੀ ਅਕਾਲ ਅੱਜ ਅੱਜ ਹਨੇਰਾ ਆ।
ਚੱਲਾਂ ਤੇ ਕੋਈ ਨਹੀਂ
ਸਤਿ ਸ੍ਰੀ ਅਕਾਲ ਅੱਜ ਹਨੇਰਾ ਵਾ।
ਇਹ ਇਹ ਪ- ਇੱਥੇ ਲੋ ਇੱਥੇ ਆ ਜਾਓ ਹਾਂ ਪੂਰਾ ਚੰਗੀ ਤਰ੍ਹਾਂ
ਅੱਜ ਕੰਮ ਜਾਇਜ਼ ਹੀ ਆ ਕੋਈ ਗੱਲ ਨਹੀਂ ਲੱਗੇ ਅੱਗੇ ਕਰੋ
ਜਦ ਪਰੇ
ਬਹਾਰੇ ਕਰ ਥਾਣ ਥੁਣ।
ਹਾਂ।
ਇਹ ਵੇਖੋ। ਥਾਣ ਇੱਥੇ ਇੱਥੇ ਇੱਥੇ।
ਖਿਲਾਰੀ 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 ਲੈ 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 ਹਾਂ ਇੱਥੇ ਖਿਲਾਰ ਤੂੰ ਕੋਈ ਗੱਲ ਨਹੀਂ ਹਾਂ ਕੋਈ ਨਹੀਂ ਕੋਈ ਨਹੀਂ।
ਭਰਾਣੀ ਬਣੀ ਆ ਜਾਲੇ ਹੁਣ 2 ਮਿੰਟ ਬਾਅਦ ਲੱਗਣਗੇ ਪਰ ਇੱਥੇ ਲਓ।
ਇੱਥੇ ਘੁਮਾ ਇਹਨੂੰ ਮੈਂ।
ਇੱਧਰ ਹੋਏ ਨੇ ਨਾ ਨਾ
ਇਹਨੂੰ
ਪਹਿਲੇ ਮੂੰਹ ਮੂੰਹ ਵਿਖਾਓ ਮੂੰਹ।
ਡਬਲ
ਘੁਮਾ ਇਹਨੂੰ ਫੇਰ।
ਲੋ
ਵਧੀਆ ਦੀ ਫੋਟੋ।
ਹੂੰ ਹੂੰ ਇਹਨੂੰ ਘੁਮਾ ਫੇਰ
ਆ ਜਾ ਫੇਰ ਲਿਆ ਕਰਾਂ ਦੇ ਕਿੰਨਾ ਬਾਜੀ ਦੁੱਧ ਕਿੰਨਾ?
ਬੱਚੇ ਦੇ ਆਂਦੇ ਆ ਨਾ
Sandeep ਭਾਜੀ ਦੁੱਧ ਦੇ ਥੱਲੇ 17 ਕਿਲੋ ਜਿਹੜਾ ਵਾ ਨਾ ਖੁੱਲਾ ਡੁੱਲਾ।
ਅੱਗੇ ਕਰ
ਖੁੱਲਾ ਡੁੱਲਾ।
ਖੁੱਲਾ ਡੁੱਲਾ।
ਇੱਕ ਮਿੰਟ ਭਾਜੀ ਪਿੱਛੇ ਖੜੋ ਮੜਾ ਹੱਕੋ ਮੜਾ ਚੱਲ ਵੇ
ਅੱਗੇ ਕਰੋ ਬਾਈ ਜੀ।
ਇੱਕ ਡਰਦੀ ਆ ਨਾ।
ਡਰਦੀ ਆ ਨਾ ਜ਼ਿਆਦਾ ਜਾਣੇ ਖੜੇ ਆ ਨਾ
ਹਨੇਰਾ ਹੋ ਗਿਆ ਨਾ।
ਬਸ ਠੀਕ ਆ ਠੀਕ ਲੋ।
ਐਂ ਰੱਖੋ।
ਖਲੋਣਾ ਨਹੀਂ ਖਲੋਣਾ ਨਹੀਂ ਕੱਲਾ ਨਹੀਂ ਕਰਨਾ ਦੋ ਬੰਦੇ
ਤੇ ਗੁਰਾ ਉੱਥੋਂ ਬਾਹਰ ਫਿਰ ਮਗਰ।
ਉਹ ਤਾਂ ਦਿਖ ਗਿਆ।
ਪਿੱਛੇ ਹੋ ਜਾਣਾ
ਹਾਂ
ਬਸ ਠੀਕ ਆ।
ਹਾਂ ਠੀਕ ਹੈ ਠੀਕ ਹੈ।
ਬੰਦ ਬੰਦ ਇੱਥੇ ਬੰਦ। ਬੱਚਾ ਮਗਰ ਕੀ ਆ ਗਿਆ?
ਬੱਚਾ ਮਗਰ Sandeep ਭਾਜੀ ਵਛਾ ਜੇ।
ਮਗਰ ਬੱਚਾ ਭਾਜੀ ਇਹਦੇ।
ਮੁੱਲ ਦਾ। ਇੱਕੋ ਹੀ ਗੱਲ ਕਰਨੀ ਆ।
ਮੁੱਲ Sandeep ਭਾਜੀ ਹਾਂ ਨਾ ਹੀ। ਹਾਂ ਨਾ ਹੀ ਕਰੀ ਜਾਈਏ।
ਹਾਂ ਨਹੀਂ।
ਹਾਂ। 60000 ਦੀ Sandeep ਭਾਜੀ ਦੇ ਦਾਂਗੇ ਵਛੀ।
ਛੋੜ ਆਪੇ ਹੋ ਕਿੰਨੀ ਕਰਨੀ ਦਾ ਆਪੇ ਲਾ ਦੇ ਛੋੜ ਇੱਕੋ ਹੀ।
ਹੋਰ ਕੋਈ ਗੱਲ ਨਹੀਂ
ਹਜ਼ਾਰ ਭਾਜੀ ਕਰ ਦਾਂਗੇ।
ਹਜ਼ਾਰ ਹੀ ਚੱਲਣ ਦੋ ਆ ਜਾ
ਹਾਂਜੀ
ਯਾਰ ਹੋਰ ਛੱਡ ਦਾਂਗੇ ਭਾਜੀ 56 ਦੀ ਜਾਨ ਦੋ ਕੋਈ ਆ ਜਾਨ ਦੋ ਕੋਈ ਗੱਲ
58000 ਜਾਣ ਦੋ ਬਸ ਠੀਕ ਹੈ ਲਿਆਓ ਕਰਾ ਦੋ
ਮਗਰੇ ਦੇ ਕੀ ਬੱਥਾ ਕੇ ਬੱਚੀ ਬਾਈ ਜੀ
ਨਹੀਂ ਵਛਾ ਜੇ ਵਛਾ ਹਾਂ
ਬੱਚਾ ਆ ਗਿਆ ਦੂਜੀ ਲਿਆਓ ਇੱਥੇ ਕਰੋ ਦੇ
ਬੱਚਾ Sandeep ਭਾਜੀ ਬਹੁਤ ਗਲਤ ਦੇਤਾ।
ਬੱਚੇ ਗਲਤ ਆ ਗਿਆ ਨਾ ਚਲੋ ਕੋਈ ਨਹੀਂ ਹੁਣ ਤੁਹਾਡੇ ਕੀ ਬਸ।
ਗਲਤ ਦਿੱਤਾ ਮੈਂ ਹਾਂ ਹਾਂ। ਇਹਦੇ ਮਗਰ ਵਛੀ ਆ ਡੈਨਮਾਰਕ ਦੀ ਦਿੱਤੀ ਆ ਵਛੀ ਇਹਨੇ
ਬਾਜੀ ਘੁਮਾਓ ਉਧਰ ਇੱਕ ਘੁਮਾ ਕੇ ਇੱਥੇ ਲਿਆਓ ਖੜੀ ਕਰੋ ਪਹਿਲਾਂ
ਐ ਨੂੰ ਘੁਮਾਓ ਹਾਂ ਐ ਨੂੰ ਮੂੰਹ ਕਰ ਕੋਈ।
ਆ ਜਾਓ ਹੁਣ ਇੱਧਰ ਲਿਆਓ। ਬਸ ਇੱਥੇ ਲਿਆਓ ਕਰਾਂ ਮੂੰਹ ਕਰੋ ਗਾਂਹ ਗਾਂਹ ਲੈ ਚਲੋ। ਗੋਰਾ ਖਿੱਚ ਫੋਟੋ
ਫੋਟੋ ਨਹੀਂ ਆਉਂਦੀ।
ਨਹੀਂ ਖਿੱਚੀ ਜਾਂਦੀ।
ਇਹ ਜਦ ਮਸਾ ਨਹੀਂ ਰਹਿਣਾ
ਤੇ ਲਾਗੇ ਕਰ ਲਓ ਨਾ।
ਬਸ ਠੀਕ ਹੈ ਦੁੱਧ ਕਿੰਨਾ?
ਦੁੱਧ ਇਹ
ਅਜੇ ਭਾਜੀ ਕੱਲ ਦੀ ਸੂਈ ਜੇ ਜੇ
ਬੋਲਾ ਹੀ
ਕੱਲ ਦੀ ਸੂਈ ਆ
ਅਜੇ ਬੋਲਾ
ਆ ਜੇ
ਬੋਲਾ ਏ
ਭਾਜੀ 10 11 ਕਿਲੋ। ਦੁੱਧ ਭਾਜੀ 16 17 ਕਿਲੋ ਖੁੱਲਾ ਡੋਲਾ ਚਵਾ ਜੀ
ਮੁੱਲ ਦਾ।
Sandeep ਭਾਜੀ ਮੁੱਲ ਤੇ ਕੋਈ ਨਹੀਂ ਆ। ਇਹ ਹਾਂ ਨਾ ਇਹ 48000 ਦੀ ਦੇ ਦਾਂਗੇ ਹਾਂਜੀ
48000 ਦੀ ਕਮਾਲ ਕਿਹੜਾ ਦੁਬਾਰੇ ਫਿਰ
48000 ਦੀ ਭਾਜੀ ਹਾਂ ਨਾ ਜੀ।
ਵਾਹ
ਇੱਕ
ਹਾਂ ਬਸ ਕਿਉਂਕਿ ਮੁੱਲ ਨਹੀਂ ਕਰਨੇ ਹਨੇਰਾ ਬੜਾ ਆ
ਹਨੇਰਾ ਵਾਲਾ
ਵੀਰੇ ਇੱਕ ਥੋੜੀ ਛੋਟੀ ਛੋਟੀ ਲੈ ਕੇ
ਛੋਟੀ
ਗੇੜਾ ਦਵਾ ਦੋ ਬਾਈ ਜੀ ਇੱਕ
ਮਾੜੀ ਜੀ ਗੇੜਾ ਘੁਮਾ ਫਿਰ ਇੱਕ
ਹੈ ਦਵਾ ਦਿਓ ਭਾਜੀ। ਜੇ ਛੋਟੀ ਜੇ ਛੋਟੀ ਖਰਾ ਜੀ।
ਇੱਕ ਗੇੜਾ ਦਵਾ ਦੋ ਇੱਕ।
ਮਾੜੇ ਛੋਟੀ ਪਰ ਮਾੜਾ ਹੱਕੀ ਜਾਈ ਨਾ। ਤੁਹਾਨੂੰ ਪਤਾ ਤਾਂ ਹਨੇਰਾ ਹੋ ਗਿਆ ਵੀ ਹੁਣ ਵਿਚਾਰੇ ਔਖੀ ਹੁੰਦੀ ਆ।
ਓਹੋ ਹੋ ਨਹੀਂ ਨਹੀਂ
ਛੋਟਾ ਹੀ ਫੜ ਲਿਆ।
ਆ ਜਾਓ। ਬੜਾ ਨੇੜੇ ਵੇ ਵਿਖਾ ਦੇ ਕਰੇ ਠੀਕ ਆ?
ਦੂਰੋਂ ਦੱਸਦੀ ਸਹੀ ਸਾਫ਼ ਦੱਸਦੀ।
ਓਕੇ ਆ?
ਆ ਨਹੀਂ ਸਾਫ ਆਉਂਦੀ ਸਾਫ ਆਉਂਦੀ।
ਮੈਂ ਰਾਤ ਨੂੰ ਬਣਾਇਆ ਕਰੀਏ ਫਿਰ।
ਸਹੀ ਗੱਲ ਹੈ ਰਾਤ ਨੂੰ ਬਹੁਤ ਵਧੀਆ ਆਉਂਦੀ
ਹੈਨਾ? ਵਧੀਆ। ਨਹੀਂ ਤੁਸੀਂ ਨਾ ਲੱਡੇ ਪੱਕੀਆਂ ਲਾ ਦਿਓ ਇੱਥੇ।
ਆ ਏਦਾਂ ਸਹੀ ਗੱਲ ਆ।
ਉਹ ਤਿੰਨ ਚਾਰ ਲਾ ਕੇ ਨਾ ਤੇ ਖੰਭੇ ਤੇ ਦੂਸਰੇ ਉਹਨਾਂ ਨਾਲ ਹੀ ਸਰਚ ਲਾ ਲਾ ਦਿੰਦੇ ਆ
ਨਹੀਂ ਚਾਹੀਦੀਆਂ ਇਹ। ਚਿੱਟੀਆਂ ਲਾਈਟਾਂ ਲਾ ਲਓ ਤਾਂ ਵਧੀਆ ਪਤਾ ਹੀ ਕੋਈ ਨਹੀਂ।
ਪਤਾ ਹੈ ਨੰਬਰ ਤੇ ਰਾਤ ਨੂੰ ਲੱਗਣਾ ਹੁੰਦਾ।
ਹਾਂ ਰਾਤ ਨੂੰ ਨੰਬਰ ਲੱਗਣਾ ਤੁਹਾਡਾ। ਦੋ ਘਰ ਹੀ ਆ ਤੁਸੀਂ ਦੋ ਘਰ ਹੀ ਆ ਰਾਤ ਨੂੰ।
ਚਲੋ ਕੋਈ ਗੱਲ ਨਹੀਂ Sandeep ਭਾਜੀ। ਕਰਮ ਹੀ ਵਿਕਣੇ ਆ ਕੋਈ ਗੱਲ ਨਹੀਂ ਆ।
ਆ ਜਾਓ ਲਿਆਓ ਤੀਜਾ ਨੰਬਰ ਲਿਆਓ। ਪੰਜ ਆ? ਛੇ ਇੱਥੇ ਆ ਬੁਰਾ ਇੱਧਰ ਆ ਤੂੰ ਇੱਧਰ ਆ।
6 ਜੇ 6
ਇੱਥੇ ਮੈਂ ਆਉਣਾ ਤੁਸੀਂ ਚਾਨਣ ਤੋਂ ਨਾ ਮਾੜਾ ਜਿਹਾ ਚਾਨਣ ਤੋਂ ਪਾ- ਇੱਧਰਲੇ ਪਾਸੇ ਖੜਾ ਕਰੋ ਬਾਈ ਜੀ ਤੁਸੀਂ।
ਦੀਂਦਾ ਪਿਆ? ਇਹ
ਤੁਸੀਂ ਆਲੇ ਪਾਸੇ ਆ ਜਾਇਆ ਕਰੋ।
ਤੁਸੀਂ ਇੱਧਰਲੇ ਪਾਸੇ ਆ ਜਾਓ ਗੁਰਦਿਆਲ ਇੱਧਰਲੇ ਪਾਸੇ ਆਓ ਬਾਈ।
ਦੀਂਦਾ ਨਹੀਂ ਕੁਛ?
ਚਲੋ ਚਲੋ ਕੋਈ ਗੱਲ
ਆ ਗਿਆ ਆ ਗਿਆ। ਚਲੋ ਹੁਣ ਤੋਰ ਮਾੜਾ। ਕਿਉਂ? ਐ ਥਾਂ ਥੁਨ ਥੱਲੇ ਚੰਗੀ ਤਰ੍ਹਾਂ ਵਿਖਾ ਦੇ।
ਬੰਦੀ ਬੰਦੀ ਜਾ
ਬਈ ਕਾਲੂ ਮੈਂ ਮੂੰਹ ਮਾ ਦਿਖਾ ਦੇ।
ਮਾੜਾ ਮੂੰਹ ਦਿਖਾ ਦੇਖਣ ਦੇ ਹਾਂ ਇੱਥੋਂ ਹਨੇਰਾ ਛੱਡਿਆ ਕਰੋ।
ਬਸ ਠੀਕ ਆ। ਆ ਕਿਉਂ? ਬਣਦੀ ਗੱਲ ਪੂਰੀ।
ਹਾਂ ਨਹੀਂ ਨਹੀਂ ਬੰਦੀ ਬੰਦੀ।
ਬੋਲੋ ਜੀ ਫਿਰ।
ਦੱਸੋ ਭਾਜੀ।
Sandeep ਭਾਜੀ 48000 ਦੀ ਦੇ ਦਾਂਗੇ ਵੀ।
ਹਾਂ ਨਾ ਭਾਜੀ। 500 ਛੋੜ ਹਾਂ
ਹਾਂ ਨਾਲੇ ਕੰਮ ਹੀ ਆ।
ਆ ਛੋੜ 500
500 ਛੋੜ ਭਾਜੀ। ਭਾਜੀ
ਮਗਰੇ ਦੇ ਕੀ ਆ?
ਹੈ?
ਇਹਦੇ ਮਗਰ
ਇਹ ਨਹੀਂ ਇਹ ਗੱਬਣ ਗੱਬਣ ਵਛੀ ਹੈ
ਇਹ ਸੂਣ ਵਾਲੀ ਭਾਜੀ
ਅੱਛਾ।
ਜੀ ਹਾਂਜੀ
ਗੱਬਣਾ ਫਾਇਦਾ
ਦੁੱਧ ਭਾਜੀ 20 ਕਿਲੋ
ਗੱਬਣ ਹੈ
ਠਾਲੋ ਜਿਹਨੇ ਉਠਾਇਆ ਜਾਂਦਾ
ਭਰਦੀ ਏ
ਹਾਂ।
ਹਾਂ
ਹਨੇਰੇ ਦਾ।
ਦੁੱਧ 20 ਕਿਲੋ ਭਰਦੀ ਏ
ਕੁੜੀ ਬਣ ਲੱਗ ਗਈ ਨਾ
ਤੂੜੀ ਬਣਦਾ ਵੀ ਕਿ ਮੂਸਲ ਬੰਨਤਾ ਇੱਕ ਉਧਰ ਦੇਖੋ ਇੱਕ ਇੱਧਰ ਵੱਜਣ ਡਿਆ ਇੱਕ ਉੱਥੇ ਵੱਜਣ ਵਾਲਾ ਜੇ।
ਲੈ ਬਸ ਠੀਕ ਆ।
ਅੱਛਾ।
ਤੂੜੀ ਕਾਲੂ ਨਹੀਂ ਵਿਹਲੇ ਹੋ ਚੱਲੇ ਟਾਈਮ ਨਾਲ ਹੀ।
ਚਾਰ ਨੰਬਰ ਜੀ।
ਚਾਰ ਨੰਬਰ ਆਉਣ ਲੱਗੀ ਜੀ ਤੋਕੜ ਗੱਬਣ ਵੱਛੀ ਹਾਂਜੀ ਵੇਖਿਓ ਸਪੈਸ਼ਲ ਸਪੈਸ਼ਲ ਨਮੂਨਾ
ਅੱਛਾ ਆਤੀ। ਆਤੀ ਰੋਕੜ ਗੱਬਣ।
ਤੋਕੜ ਗੱਬਣ
ਆਤੀ।
ਆਤੀ।
8 ਕਿਲੋ।
ਹਾਂ ਅੱਤ।
ਨਹੀਂ ਨਹੀਂ ਅੱਤ ਅੱਤ। ਅੱਤ ਅੱਤ
ਕਾਲੂ ਨੇ ਅੱਤ ਗਾਂ ਬੱਚੀ ਅੱਤ।
ਵੇਖੋ ਨਮੂਨਾ।
ਇੱਧਰ ਆ ਜਾਓ ਕਿੱਦਾਂ
ਇੱਧਰ ਆ ਜਾਓ ਗੁਰਦਿਆਲ ਸਿੰਘ ਬਾਈ ਜੀ।
ਇਹ ਆਜ ਬਾਜੀ ਇਧਰ ਆਓ।
ਲਓ ਜੀ ਲਓ ਲਓ ਥੋੜੀ ਲੋਏ ਕਰ। ਲਓ
ਦੁੱਧ ਕਿੰਨਾ ਜੀ?
ਵਾਹ ਜੀ।
ਦੁੱਧ ਭਾਜੀ 16 ਕਿਲੋ ਥੱਲੇ ਦੇ।
14 ਕਿਲੋ ਦੀ ਗਰੰਟੀ
ਬੱਲੇ ਬੱਲੇ।
ਗਰੰਟੀ ਹੋਊ ਭਾਜੀ
ਫੁੱਲ।
ਫੁੱਲ।
ਫੁੱਲ ਭਾਜੀ।
ਪੰਜਾਂ ਮਹੀਨਿਆਂ ਦੀ ਗੱਭਣ ਤੇ ਛੇਵਾਂ 21 ਤਰੀਕ ਦਾ ਲੱਗ ਗਿਆ।
ਚਲੋ ਬੋਲੋ ਫਿਰ।
ਦੱਸੋ ਭਾਜੀ ਇਹਦਾ
ਕੋਈ ਨਹੀਂ ਵੀਰ ਹੋਣੀ ਦੱਸਣਗੇ ਕਿ ਹੁਣ।
ਭਾਈ ਮੁੱਲ ਮਾਲਿਕ ਨਾ 50000 ਦੀ ਹਾਂ ਨਾ ਹੀ ਭਾਜੀ।
ਦੱਸੋ ਵੀਰ ਜੀ। ਛੋ- ਛੋਟ ਨਹੀਂ ਕਰਨੀ।
ਛੋੜ 500 ਭਾਜੀ।
ਬਸ ਲੈ ਜਾਓ ਫਿਰ।
ਹਾਂਜੀ।
ਘੁਮਾ ਦੇ ਘੁਮਾ ਦੇ।
ਬਾਕੀ
ਮੱਛੀ ਜਿਹੜਾ ਸਾਂਭ ਲੂਗਾ 65000 ਦੀ ਫੇਰ ਲਵਾਂਗੇ।
ਮੈਂ ਪੈਂਹਠ ਪੈਂਹਠ ਹਜ਼ਾਰ ਦੀ ਬੇਇੱਜ਼ਤੀ ਬਿਲਕੁਲ ਕੁਆਲਿਟੀ ਆ ਵੈੜ ਤੇ ਪੂਰੀ।
ਫੇਰ ਲਵਾਂਗੇ ਉਹਦੇ ਕੋਲੋਂ। ਹਾਂਜੀ
ਕੱਦ ਵੀ ਵੱਡਾ ਵਾ ਇਹ ਨਹੀਂ ਕੋਈ ਛੋਟਾ ਭਾਜੀ ਕੱਦ।
ਹੂੰ ਹੂੰ
ਫੁੱਲ ਕੱਦ ਆ।
ਆਉਣ ਦੋ। ਚਲੋ ਦੋ। ਚਲੋ ਠੀਕ ਆ। ਲਿਆਓ ਕਰਾਂ ਜੀ। ਪੰਜ ਨੰਬਰ ਆ।
ਆ ਗਿਆ ਆ ਗਿਆ ਬਸ ਭਾਜੀ। ਹਨੇਰਾ ਬੜਾ ਕੋਈ ਕਿੱਲੇ ਵੀ ਨਹੀਂ ਦਿਖਾਣੇ ਹੁੰਦੇ ਇੱਥੇ।
Sandeep ਭਾਜੀ ਹੁਣ ਇੱਕ ਨਮੂਨਾ ਆਉਣ ਲੱਗਾ।
ਅੱਛਾ।
ਸਾਹੀਵਾਲ ਚ ਸਾਹੀਵਾਲ ਗੱਬਣ।
ਗੱਬਣ।
ਤਿਆਰ। ਜੱਫੀਆਂ ਪਾਉਣੀਆਂ ਨੇ ਜੱਫੀਆਂ
ਇਹ ਥਾਣ ਵੇਖਿਓ।
ਅੱਛਾ।
ਥਾਣ ਵੇਖਿਓ Sandeep ਭਾਜੀ। ਲਾਗੋਂ ਫੜ ਲਾਗੋਂ ਮਾੜੀ ਜੀ ਨਾਥ ਲਾਗੋਂ ਫੜ।
ਬੱਲੇ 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 ਬੱਲੇ। ਸੂਆ ਜੀ।
ਵੇਖੋ।
ਦੂਜਾ ਸੂਆ ਭਾਜੀ।
ਦੂਜੇ ਸੁਣੀ ਆ Sandeep ਭਾਜੀ।
ਤੇ ਭਾਜੀ ਬਰਫੀ ਆ।
ਵਾਹ ਜੀ ਵਾਹ ਵਾਹ ਜੀ ਵਾਹ।
ਭਾਵੇਂ ਜੱਫੀਆਂ ਪਾ ਲਓ
ਲੱਤਾਂ ਨੂੰ ਜਿੱਦਾਂ ਐਚ ਐਫ ਨੂੰ ਪੈਂਦੀਆਂ ਨਾ ਉਦਾਂ ਉਦਾਂ ਜੱਫੀਆਂ
ਗਾਣ ਗਾ
ਬਾਕੀ ਥਣ ਵੇਖੋ ਜੀ।
ਪੈਂਦੀਆਂ।
ਆ।
ਇੱਕ ਹੁੰਦੀ ਆ ਗਰਮਾ।
ਗਾਂ ਕਾਲੂ ਗਾਂ ਤੋਰ ਮਾੜਾ ਜੀ।
ਗਾਣ ਕਰ ਗਾਣ ਜਰਾ ਇਹ ਇੱਥੇ ਖਿਲਾੜ ਜਰਾ।
ਠੀਕ ਆ ਬਈ। ਨਸਲ ਆ ਪੂਰੀ ਵੈੜ ਦੀ ਇਹਨੂੰ ਕਹਿੰਦੇ ਸਾਹੀਵਾਲ ਤੋਰ ਤੋਰ ਤੋਰ।
ਨਸਲ ਪੂਰੀ।
ਘੁਮਾ ਇੱਧਰ ਨੂੰ ਮੂੰਹ ਘੁਮਾ। ਇਹ ਬਾਬਾ ਇੱਥੇ ਰੱਖੀ। ਵੇਖ ਲਾ ਹਨਾ।
ਧੁੰਨ ਵਾਲੀ ਵੈੜ ਆ ਸੰਦੀਪ ਭਾਈ। ਥੱਲੇ ਵੀ ਧੁੰਨ ਆ। ਜਿੱਦਾਂ ਮਰਜ਼ੀ ਵੇਖੋ।
ਜਿੱਦਾਂ ਭਾਜੀ ਮਰਜ਼ੀ ਬਹਿ ਜਾਓ ਕੋਈ ਟੈਨਸ਼ਨ ਨਹੀਂ ਬਹਿ ਜਾਓ ਬਹਿ ਤੁਸੀਂ ਭਾਈ ਬਹਿ ਬਹਿ ਜਾਓ ਥੱਲੇ।
ਜੱਫੀਆਂ ਪਾ ਪਾ ਬਹੁਤ ਭਾਈ ਇਹ ਨਹੀਂ ਗਰਮਾ ਜਿੱਦਾਂ ਮਰਜ਼ੀ ਜੀ ਕਰਦਾ ਇਦਾਂ ਲੰਮੇ ਪੈ ਰਹੀ ਏ ਵੇਖੋ
ਕੀ ਵੇਲੇ ਰਹਿੰਦੀ?
ਹਾਂਜੀ।
ਕੀ ਉਮਰ
ਕੀ ਉਹਦੇ ਭਾਈ ਮੁੱਲ ਮਾਲ ਨਹੀਂ ਕਰਨਾ ਹਨੇਰਾ ਵਾ।
ਹਾਂ।
38000 ਦੀ ਭਾਜੀ ਹਾਂ ਨਾ ਹੀ ਕਰਨੀ ਆ ਹਾਂ 500 ਛੋੜ ਹੀ ਕਰਨੀ ਭਾਜੀ ਇਹਦੇ।
38000 ਦੀ।
ਜਾਣ ਦੋ ਭਾਜੀ ਕੋਈ ਗੱਲ ਨਹੀਂ
ਪੰਜ ਸੌ ਜੋੜ
ਹਾਂਜੀ ਹਾਂਜੀ
ਜਾਰ ਹੀ ਛੱਡ ਦਾਂਗੇ ਭਾਜੀ 37 ਦੀ ਜਾਣ ਦੋ।
ਚਲੋ ਜਾਣ ਦੋ ਤੋਰ ਉੱਥੇ ਲੈ ਚਲੋ।
ਹਾਂ ਜਾਣ ਦੋ ਕੋਈ ਗੱਲ ਨਹੀਂ।
ਇੱਕ ਦਿਨ
ਨਹੀਂ ਠੀਕ ਆ ਬਈ ਵੈੜ।
ਖਾਣ ਵੇਖੋ ਤੁਸੀਂ ਸੰਦੀਪ ਭਾਜੀ ਲੱਗਾ
ਮੈਂ ਨੀ ਬਹੁਤ ਬਹੁਤ ਚੰਗੀ ਹੈ
ਆ
ਲੈ ਜਾਓ ਟਾਈਮ ਹਨਾ ਜੀ।
ਹਾਂ ਟਾਈਮ ਲੈ ਜੂਗੀ ਜੀ।
ਲਿਆਓ ਕਿੰਨੇ ਰਹਿ ਗਈਆਂ?
ਇੱਕ ਜੀ।
ਲਿਆਓ ਕਰਾ ਦੇ
ਇੱਕੋ ਰਹਿ ਗਈ ਹੈ ਜੀ ਲਾਸਟ ਹੀ ਪੀਸ
ਆ ਇੱਕ ਤੋਂ ਇਹਨੂੰ ਆ ਤੇ ਠੰਡੀ ਬੜੀ ਆ ਤੇ ਇੱਕ ਤੋਂ ਇਹਨੂੰ ਤੇ।
ਚੱਲ ਚੱਲ।
ਆ ਵੇਲੇ ਦੇਖਦਾ ਵਾ ਉਹ ਕਿੱਲੇ ਕਿੱਥੇ ਦਿਖਣ ਦੇ ਨੇ?
ਧਿਆਨ ਨਾਲ ਗੁਆਂਢੀ ਨੇ ਖੋਲਿਆ ਜੇ ਕਿਤੇ।
ਸਹੀ ਗੱਲ ਆ
ਹਾਂ ਜੀ ਮੈਂ ਤਾਂ ਗੁਆਂਢੀ ਨੇ ਖੋਲਿਆ ਜਿਹੜੇ ਕਹਾ ਕਿਤੇ। ਇਹ ਗੱਬਣ ਆ?
ਨਹੀਂ ਨਹੀਂ ਸੂਈ ਸੂਈ ਸੰਦੀਪ ਭਾਜੀ ਇਹ
ਕੋਈ ਭਾਜੀ।
ਸੂਈ
ਵੀ
ਇਹ ਅੱਠ ਤੇ ਤੁਹਾਨੂੰ ਪਤਾ ਗਿਫਟ ਤੇ ਰੱਖਣਾ ਪੈਂਦਾ ਇੱਕ।
ਦੁੱਧ ਕਿੰਨਾ?
ਦੁੱਧ ਭਾਈ 11 ਕਿਲੋ 10 ਕਿਲੋ ਦੀ ਕੋਈ ਧਾਰ ਹੋਣਾ ਮਾਰੇ ਸਾਡੇ ਗਰੰਟੀ ਤੇ ਲੈ ਜੇ ਕੋਈ।
ਡੈਨਮਾਰਕ
ਕਿੰਨਾ ਟਾਈਮ ਹੋਇਆ ਸੂਈ ਨੂੰ?
ਸੂਈ ਨੂੰ 15 20 ਦਿਨ ਹੋ ਗਏ ਸੰਦੀਪ ਭਾਜੀ
ਅੱਜ ਭਾਜੀ ਇਹਨੂੰ
15 20 ਦਿਨ।
ਹਾਂ ਇੰਨੇ ਹੋ ਗਏ।
ਬਾਕੀ ਠੰਡੀ ਠੁੰਡੀ ਬੜੀ ਭਾਜੀ ਭਾਵੇਂ ਕੋਈ ਇਧਰੋਂ ਬਹਿ ਭਾਵੇਂ ਉਧਰੋਂ ਬਹਿ ਜੇ ਜੀ।
ਹੂੰ ਠੀਕ ਆ। ਆਉਣ ਦੋ ਫਿਰ। ਲਾਸਟ ਵੀ ਦੀ ਆ।
ਲਾਸਟ ਹੀ ਲਾਸਟ ਹੀ ਸੰਦੀਪ ਭਾਜੀ।
ਲਾਸਟ ਵੀ ਜੀ
ਬੋਲੋ।
ਤੁਸੀਂ ਬੋਲ ਦੋ ਸੰਦੀਪ ਭਾਜੀ ਅੱਜ।
ਤੁਸੀਂ ਬੋਲ ਦੋ ਸੰਦੀਪ ਜੀ ਇਹ ਤੁਹਾਡੇ ਤੋਂ ਸੁੱਟ ਦੇਣੀ ਪੈ ਜੇ ਘਾਟਾ ਤੇ ਪੈ ਜੇ।
ਵਾਧਾ ਪਏ ਘਾਟਾ ਪਏ ਵੇਖੀ ਜੂ
ਘਾਟਾ ਪੈ ਜੇ ਪੈ ਜੇ
ਦੁੱਧ ਕਿੰਨਾ?
ਦੁੱਧ 11 12 10 ਕਿਲੋ ਦੀ ਗਰੰਟੀ ਧਾਰ ਵੀ ਨਹੀਂ ਮਾਰਨ ਦੇਣੀ ਕਿਸੇ ਨੂੰ।
11 12 ਕਿਲੋ
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ 15 ਦਿਨ ਤੁਸੀਂ 20 ਲਓ ਜੀ।
ਅੱਜ ਭਾਈ ਇਹਨੂੰ 15 15 ਦਿਨ ਹਾਂ ਵੀ ਲਓ ਆ
ਨਹੀਂ ਤੁਸੀਂ ਆਪੇ ਹੀ ਦੱਸ ਦਿਓ। ਨਹੀਂ ਨਹੀਂ
ਨਾ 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 ਜੀ ਨਹੀਂ ਪੈ ਜੇ
ਪੈ ਜੇ ਘਾਟਾ ਤੇ ਪੈ ਜੇ ਸੰਦੀਪ ਜੀ
ਨਹੀਂ ਨਹੀਂ ਨਹੀਂ
ਤੇ ਪੈ ਜੇ। ਨਹੀਂ ਸੰਦੀਪ ਭਾਜੀ।
40 ਦੀ ਦੇ ਦਈਏ ਸੰਦੀਪ ਜੀ।
35 ਦੀ।
ਜੇ ਕਹਤਾ 35 ਜੋ 500 ਛੱਡ ਦਾਂਗੇ ਸੰਦੀਪ ਜੀ ਠੀਕ ਹੈ
ਜਾਣ ਦੋ ਜਾਣ ਦੋ ਤੁਹਾਨੂੰ ਜਾਣ
ਇੱਕ ਘੁਮਾ ਦੇ ਇੱਕ ਗੇੜਾ ਦਵਾ ਦੇ ਇਹਦਾ।
35000 ਦੀ ਵਾ।
ਆ।
ਮੈਂ ਕਿਹਾ ਕਿਤੇ ਗੁੱਸਾ ਹੀ ਨਹੀਂ ਕਰਦੇ 35 ਕਹਿੰਦਾ ਨਹੀਂ ਠੀਕ ਆ
ਨਾ ਗੁੱਸਾ ਜੇ ਪੈ ਜੂ ਤਾਂ ਪੈ ਜੇ ਫਿਰ ਕੀ ਆ? ਇਹਨਾਂ ਦੇਣੇ ਇਹਨਾਂ ਖੜਨੇ ਆ।
ਨਹੀਂ ਠੀਕ ਹੈ ਫਿਰ ਫਿਰ ਮੈਂ ਹੋਰ ਕਢਾ ਦੇ ਥੱਲੇ ਫਿਰ। ਨਹੀਂ ਚਲੋ ਠੀਕ ਆ। ਹਨਾ
ਨਹੀਂ
ਹਾਂਜੀ ਕਿਉਂਕਿ ਭਾਜੀ ਮਾਲ ਦਾ ਮੁੱਲ ਲੈਣਾ ਚਾਹੀਦਾ ਜਿਹੜੀ ਮੇਨ ਗੱਲ ਹੈ ਜੀ
ਨਹੀਂ ਮਾਲ ਦਾ ਬਿ- ਬਿਲਕੁਲ ਬਿਲਕੁਲ। ਤੇ ਵੇਖ ਲਓ ਜੀ ਬਾਈ ਉਹ ਗਾਵਾਂ ਵੇਲੇ ਕਿ ਟੋਪ ਟੋਪ ਦੀਆਂ। ਤੇ ਬਾਕੀ ਇੱਥੇ ਆ ਕੇ ਚੈੱਕ ਕਰਕੇ ਚੋਈ ਕਰੇ ਕਿ ਨਹੀਂ ਬਾਈ ਜੀ
ਹਾਂ ਤਸੱਲੀ ਕਰਕੇ ਤਸੱਲੀ ਕਰਕੇ ਸੰਦੀਪ ਭਾਜੀ।
ਛੋੜ ਭਾਜੀ ਇਦਾਂ ਹੀ ਬਣਾ ਦੇਣਾ ਹੁਣ
ਐਂ ਹੀ ਛੋਟ ਬਣ ਗਈ ਜੇ ਵੀਡੀਓ ਬਣ ਗਈ ਛੋਟ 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 ਬਣ ਗਈ।
ਉਹ ਕੋਈ ਸ਼ਾਰਟ ਹੀ ਸ਼ਾਰਟ ਆ ਕੋਈ ਗੱਲ ਨਹੀਂ। ਆ ਹਨੇਰੇ 'ਚ ਸ਼ਾਰਟ ਹੀ ਹੁੰਦੇ ਆ।
ਬਾਕੀ ਮੇਰੇ ਵਿੱਚ ਇੱਥੇ ਆ ਕੇ ਚੈੱਕ ਕਰਾਣਾ ਬਾਈ ਜੀ ਲਾਈਟ ਲਾਉਣਾ ਉੱਚੀ ਕਰਕੇ ਲਾ ਲਓ ਤੁਸੀਂ।
ਹਾਂਜੀ ਸੰਦੀਪ ਭਾਈ ਤਸੱਲੀ ਕਰਕੇ। ਆਹ ਲਾਉਣੀਆਂ ਪੈਣੀਆਂ ਜਾਂਦੀਆਂ ਹਨੇਰਾ ਹੋ ਜਾਂਦਾ ਵਾ। ਚਲੋ ਕੋਈ ਗੱਲ ਨਹੀਂ ਹੋਣੀ ਕੋਈ ਗੱਲ।
ਚਲੋ ਆ ਜਾਓ ਕਾਲੋ ਜੀ ਫਿਰ।
ਹਨੇਰਾ ਤੇ
ਬੋਲੋ ਬਾਈ ਜੀ ਫਿਰ ਨੰਬਰ
ਚਲੋ ਬੋਲੋ ਬਾਈ ਜੀ ਨੰਬਰ।
ਨਾ ਮੈਂ ਹੁਣ ਵੀਰ ਹੁਣਾਂ ਦਾ ਹੀ ਬੋਲਣਾ ਨਾ ਆਪੇ ਬੋਲਣਗੇ ਜੀ।
ਹਾਂਜੀ ਭਾਜੀ।
ਬੋਲੋ ਜੀ ਨੰਬਰ।
ਇਹ 9648 27503 ਜੀ।
ਪਿੰਡ।
ਪਿੰਡ ਕੋਟ ਹਰਿਆਣਾ ਜ਼ਿਲ੍ਹਾ ਗੁਰਦਾਸਪੁਰ ਜੀ ਤਹਿਸੀਲ ਬਟਾਲਾ ਜੀ।
ਓ ਠੀਕ ਹੈ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ ਸਤਿ ਸ਼੍ਰੀ ਅਕਾਲ।